ਜਿਹੜੀ ਇਹ ਸੜਕ ਤੇ ਆਪਾਂ ਇਸ ਟਾਈਮ ਖੜੇ, ਪਿੰਡ ਰਾਮ ਸਿੰਘ ਵਾਲੀ ਭੈਣੀ ਤੋਂ ਤੋੜ ਹੋਇਆ ਸੀਗਾ ਜੀ। ਤੋੜ ਹੋਣ ਨਾਲ ਇੱਧਰ ਘੱਟੋ ਘੱਟ 50 ਤੋਂ 100 ਫੁੱਟ ਥੱਲੇ ਡੂੰਘਾ ਹੈ ਔਰ 200 ਫੁੱਟ ਜਿਹੜਾ ਪਾੜ ਹੋਇਆ ਸੀਗਾ। ਹੁਣ ਸਾਨੂੰ 3 ਤੋਂ 4 ਦਿਨ ਹੋ ਗਏ ਇੱਥੇ ਮਿਹਨਤ ਕਰਦਿਆਂ ਨੂੰ, ਪਿੰਡ ਮਹਾਤਮ ਨਗਰ ਢੋਲੇ ਵਾਲੀ ਭੈਣੀ, ਕੱਲਾ ਪਿੰਡ ਦੀ ਸਹਿਯੋਗ ਨਾਲ ਔਰ ਮੰਡੀ ਬੋਰਡ ਦੀ ਸਹਿਯੋਗ ਨਾਲ ਜਿਹੜਾ ਕੱਲ ਅਸੀਂ ਰਸਤਾ ਚੱਲਣ ਯੋਗ ਬਣਾ ਸਕੇ ਆ। ਔਰ ਮੰਡੀ ਬੋਰਡ ਵਾਲਿਆਂ ਦਾ ਵੀ ਧੰਨਵਾਦ ਕਰਨੇ ਆ, ਜਿਨ੍ਹਾਂ ਉਹਨਾਂ ਸਾਡਾ ਪੂਰਾ ਸਾਥ ਦਿੱਤਾ ਹੈ, ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਔਰ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ। ਕਈ ਰਸਤੇ ਵਾਲੇ ਜਿਹੜੇ ਆਂਦੇ ਰਹੇ ਸੰਸਥਾ, ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਕਿ ਭਈ ਪਰਲੇ ਰਸਤੇ ਤੁਸੀਂ ਚਲੇ ਜਾਓ, ਇੱਧਰ ਸਾਡਾ ਕੰਮ ਚੱਲ ਰਿਹਾ ਹੈ, ਸਾਡੇ ਕੰਮ 'ਚ ਵਿਘਨ ਨਾ ਪਾਓ। ਫਿਰ ਵੀ ਉਹ ਸਤਿਕਾਰਯੋਗ ਨੇ ਜਿਹੜੇ ਸਾਡਾ ਕਹਿਣਾ ਮੰਨ ਕੇ ਉਹ ਉਰਲੀ ਸਾਈਡ ਚਲੇ ਵੀ ਗਏ ਨੇ। ਲੇਕਿਨ ਜਿਹੜਾ ਹੁਣ ਅੱਜ ਦਾ ਮੁੱਦਾ ਮੇਨ, ਇਹ ਸੜਕ ਹੁਣ ਘੱਟੋ ਘੱਟ 4 ਫੁੱਟ ਉੱਚੀ ਹੋਣੀ ਚਾਹੀਦੀ ਹੈ, ਜਿਹੜੀ ਸੜਕ ਤੇ ਆਪਾਂ ਖੜੇ ਆ, ਔਰ ਇਹਨਾਂ ਦੋਨਾਂ ਸਾਈਡਾਂ ਤੋਂ ਦੁਬਾਰਾ ਬਣਾ ਕੇ ਜਿਹੜਾ ਪੱਕਾ ਹੱਲ ਕੀਤਾ ਜਾਵੇ, ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਜੋ ਹੜ੍ਹ ਜਾਂ ਕਿਸੇ ਤਰ੍ਹਾਂ ਦੀ ਮੁਸ਼ਕਲ ਆਂਦੀ ਏ, ਉਹਦੇ ਨਾਲ ਜਿਹੜੇ ਪਿੰਡ ਦੇ ਜਿੰਨੇ 12 ਤੋਂ 13 ਪਿੰਡ ਹੈਗੇ ਆ, ਜਿਹੜਾ Fazilka ਨਾਲ ਸੰਪਰਕ ਨਾ ਟੁੱਟ ਸਕੇ। ਜਿਹੜੇ ਇਹ ਹੁਣ ਮੰਨ ਕੇ ਚਲੋ ਜਦੋਂ ਹੜ੍ਹ ਆਂਦਾ, 4 ਤੋਂ 5-5 ਫੁੱਟ ਪਾਣੀ ਉੱਪਰੋਂ ਚੱਲਣ ਲੱਗ ਜਾਂਦਾ, ਜਿਹਦੇ ਨਾਲ ਹਰੇਕ ਪਿੰਡ ਦਾ ਸੰਪਰਕ ਟੁੱਟ ਜਾਂਦਾ ਹੈ। ਉਹਦੇ ਨਾਲ ਕਈਆਂ ਵਾਰੀ ਕੋਈ ਇਹੋ ਜਿਹਾ ਮਰੀਜ਼ ਹਾਰਟ ਦਾ ਇੱਕਦਮ ਹੋ ਸਕਦਾ ਹੈ, ਕਿਸੇ ਨੂੰ ਸੱਪ ਲੜ ਜਾਏ। ਉਹ ਤਕਰੀਬਨ ਹੁਣ ਐਤਕੀਂ ਆਪਾਂ ਦੇਖਿਆ ਹੀ ਹੈ, ਇੱਧਰ ਝੰਗੜ ਭੈਣੀ, ਰੇਤੇ ਵਾਲੀ ਭੈਣੀ ਸੱਪ ਲੜਿਆ, ਜਿਹੜਾ ਉਹਦੇ ਪ੍ਰੋਪਰ ਪਹੁੰਚਿਆ ਨਹੀਂ ਗਿਆ, ਇਲਾਜ ਨਹੀਂ ਹੋ ਸਕਿਆ, ਉਹਦੀ ਮੌਤ ਵੀ ਹੋ ਗਈ ਸੀਗੀ। ਇਸ ਕਾਰਨ ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਵਾਰ-ਵਾਰ, ਜਦੋਂ ਤੱਕ ਸਾਡਾ ਹੱਲ ਨਹੀਂ ਨਾ ਹੋਵੇਗਾ, ਉਦੋਂ ਤੱਕ ਬੇਨਤੀ ਕਰਦੇ ਰਵਾਂਗੇ। ਸਾਡੀਆਂ ਸੜਕਾਂ ਹੋਰ ਸਾਡਾ ਜਿਹੜਾ ਪੁਲ ਹੈ, ਉਹ 7 ਫੁੱਟ ਉੱਚਾ ਹੋਣਾ ਚਾਹੀਦਾ ਹੈ, ਜਿਹਦੇ ਨਾਲ ਸਾਡੇ 12 ਤੋਂ 13 ਪਿੰਡ ਲੱਗਦੇ ਆ ਦਰਿਆ ਤੋਂ ਇੱਧਰ। ਢਾਣੀਆਂ ਵਿੱਚ ਪਾਈਏ ਤਾਂ ਘੱਟੋ ਘੱਟ 16 ਪਿੰਡ ਬਣਦੇ ਉਸ ਹਿਸਾਬ ਨਾਲ। ਤੇ ਇਹਨਾਂ ਦੇ ਜਿਹੜਾ ਸੰਪਰਕ ਕਿਸੇ ਪਿੰਡ ਦਾ ਨਾ ਟੁੱਟ ਸਕੇ, ਉਹ ਹਿਸਾਬ ਨਾਲ ਸਰਕਾਰ ਨੂੰ ਇੱਕ ਵਾਰੀ ਪੈਸਾ ਲਾਉਣ ਦੀ ਜ਼ਰੂਰਤ ਹੈ, ਵਾਰ-ਵਾਰ ਪੈਸਾ ਨਾ ਲਾਵੇ। ਇਹਦੇ ਉੱਤੇ ਬਜਰੀ ਦਾਣਾ, ਮੈਂ ਨਾ ਜਿਹੜਾ ਦੂਜਾ ਬਣਦੀ ਹੈ ਸਲੈਬ ਵਾਲੀ ਸੜਕ, ਉਹ ਮਜ਼ਬੂਤ ਹੁੰਦੀ, ਸਲੈਬ ਵਾਲੀ ਸੜਕ ਬਣਾਈ ਜਾਵੇ ਜਿਹੜੀ ਟੁੱਟੇ ਨਾ। ਇਹ ਹਾਲੇ ਗੱਟੇ ਲਾਈ ਜਾਂਦੇ ਆ ਮੰਡੀ ਬੋਰਡ ਵਾਲੇ, ਇਹਨਾਂ ਹਾਲੇ ਆਪ ਦਾ ਕੰਮ ਕਰਕੇ ਉਸ ਤੋਂ ਬਾਅਦ ਇਹ ਰਸਤਾ ਖੋਲਣਗੇ। ਅੱਜ ਤੱਕ ਦੋਨਾਂ ਸਾਈਡ ਤੋਂ ਗੱਟੇ ਲੱਗਣਗੇ, ਜਿਹੜੀ ਇੱਧਰ ਵੀ 10 ਤੋਂ 15 ਫੁੱਟ ਟੋਇਆ ਹੈ ਔਰ ਇੱਧਰ ਵੀ 10 ਤੋਂ 15 ਫੁੱਟ ਟੋਇਆ ਹੈ। ਉਹ ਤਾਂ ਨਹੀਂ ਮੰਡੀ ਬੋਰਡ ਵਾਲੇ ਸੜਕ ਚਲਾ ਰਹੇ ਵੀ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਇਹ ਹੁਣ ਇਧਰੋਂ ਹੀ ਪਾਣੀ ਹੈ, ਇਧਰੋਂ ਹੀ ਪਾਣੀ ਹੈ। ਹੁਣ ਆਪਾਂ ਨੂੰ ਇਹ ਵੀ ਪਤਾ ਹੈ ਵੀ ਆਪਣੇ ਸਾਈਡ ਕੋਈ ਮਿੱਟੀ ਸੁੱਕੀ ਹੈ ਨਹੀਂ ਸੀਗੀ, ਆਪਾਂ ਮਿੱਟੀ ਵੀ ਗਿੱਲੀ ਪਾਈ ਹੈ, ਦੋ ਪਾਸੋਂ ਪਾਣੀ, ਉਹ ਦਲਦਲ ਤਾਂ ਇੱਕ ਵਾਰੀ ਬਣਨੀ ਹੈ। ਘੱਟੋ ਘੱਟ 4 ਤੋਂ 5 ਦਿਨ ਉੱਪਰ ਸੁੱਕੀ ਮਿੱਟੀ ਨਾ, ਰੇਤ ਦਾ ਪ੍ਰਬੰਧ ਕੀਤਾ ਜਾਵੇ ਤੇ ਫਿਰ ਇਹ ਦਲਦਲ 4 ਤੋਂ 5 ਦਿਨ ਰਵੇ ਤੇ ਉਸ ਤੋਂ ਬਾਅਦ ਰਸਤਾ ਵਧੀਆ ਚੱਲਣ ਯੋਗ ਹੋਵੇਗਾ।
ਤੇ ਹੁਣ ਲੋਕ ਵੀ ਔਖੇ ਲੰਘ ਰਹੇ ਹੋਣਗੇ?
ਹਾਂਜੀ, ਹਾਂਜੀ, ਬਹੁਤ ਔਖੇ। ਉਹ ਜਿਹੜਾ ਇੱਕ ਵਾਰੀ ਆਰਜੀ ਰਸਤਾ ਚਲਾਇਆ ਸੀਗਾ, ਉਹਦੇ ਚ ਵੀ ਜਦੋਂ ਗੱਡੀਆਂ ਲੰਘਦੀਆਂ ਦਲਦਲ ਬਣਦੀ ਏ, ਉਸ ਜਗ੍ਹਾ ਬੈਠਦੀ ਏ, ਔਖਾ ਹੀ ਹੈ ਜੀ। ਮੈਂ ਤਾਂ ਇੱਥੇ ਆਇਆ ਸੀ, ਤਕਦੀਰੋਂ ਵੇਖਿਆ ਹੈ, ਇਹ ਸਿਹਤ ਮੰਤਰੀ ਹੈਗੇ ਆ, ਉਹਨਾਂ ਨੇ ਇਹ ਨਹੀਂ ਸਮਝਿਆ ਵੀ ਇੱਥੇ ਮੈਂ ਖੜ ਕੇ 2 ਮਿੰਟ ਲੋਕਾਂ ਦੀ ਸਾਰ ਲੈ ਲਵਾਂ। ਇੱਥੇ ਵੀ ਲੋਕ ਡੁੱਬੇ ਆ, ਸਿੱਧੋ ਜੰਗਲ ਭੈਣੀ ਗਿਆ। ਉਹਨਾਂ ਦਾ ਹੀ ਫਰਜ਼ ਬਣਦਾ ਸੀ ਵੀ ਇੱਥੇ ਮੈਂ ਸੜਕ ਦੇਖਦਾ, ਕੋਈ 2 ਮਿੰਟ, ਕਮ ਸੇ ਕਮ 2 ਮਿੰਟ ਤਾਂ ਖੜਨਾ ਚਾਹੀਦਾ ਹੈ। ਫਿਰ ਵੋਟ ਪਾਈ ਹੈ, ਲੋਕਾਂ ਨੇ ਪਾਈ ਹੈ, ਮੰਤਰੀ ਬਣਾਇਆ ਤੇ ਲੋਕਾਂ ਨੇ ਬਣਾਇਆ ਹੈ। ਸਤਿਕਾਰਯੋਗ ਹੈ ਜੋ ਸਾਡੇ ਇੱਥੇ ਅੱਜ ਸਾਡੇ ਹੜ੍ਹ ਪੀੜਤਾਂ ਲੋਕਾਂ ਦਾ ਜਾਇਜ਼ਾ ਲੈਣ ਜਾਂ ਸਹਿਯੋਗ ਕਰਨ ਆਏ ਨੇ, ਫਿਰ ਵੀ ਅਸੀਂ ਸਤਿਕਾਰਯੋਗ ਕਰਦੇ ਹਾਂ ਜਿਹੜੇ ਸਾਡਾ ਸਾਰ ਲੈਣ ਆਏ ਨੇ। ਲੇਕਿਨ ਜੋ ਸਿਹਤ ਮੰਤਰੀ ਹੈਗੇ ਆ, ਉਹਨਾਂ ਨੂੰ ਹਰੇਕ ਪਿੰਡ ਦੇ ਵਿੱਚ ਮੈਡੀਕਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟੋ ਘੱਟ 10 ਤੋਂ 15 ਦਿਨ, ਜਦੋਂ ਤੱਕ ਹੁਣ ਪਾਣੀ ਤਕਰੀਬਨ ਚੱਲ ਰਿਹਾ ਹੈ, ਪਾਣੀ ਹਟੇ ਤੋਂ ਬਾਅਦ ਐਂ ਜੀ ਗੰਦੀ ਸਮੈਲ ਆਉਂਦੀ, ਜਿਹਦੇ ਨਾਲ ਬਿਮਾਰੀਆਂ ਲੱਗਦੀਆਂ, ਬੁਖਾਰ, ਜ਼ੁਕਾਮ, ਸਿਰ ਦਰਦ, ਬਲੱਡ ਪ੍ਰੈਸ਼ਰ, ਇਹ ਜੇ ਕਈ ਬਿਮਾਰੀਆਂ ਆਉਂਦੀਆਂ ਜਿਹਦੇ ਨਾਲ ਸਹੀ ਸਿਹਤ ਲੋਕਾਂ ਦਾ ਹੋ ਸਕੇ, ਇਲਾਜ ਹੋ ਸਕੇ। ਹਰੇਕ ਪਿੰਡ 'ਚ ਕੈਂਪ ਹੋਣਾ ਚਾਹੀਦਾ ਹੈ ਜੀ। ਗੱਡੀ ਲਗਾ ਕੇ ਲੈ ਗਿਆ ਜੀ, ਰੁਕੇ ਨਹੀਂ। ਇਹ ਇੱਕ ਹੀ ਰਸਤਾ ਹੈਗਾ 12 ਤੋਂ 13 ਪਿੰਡਾਂ ਨੂੰ, ਇਹ ਇੱਕੋ ਹੀ ਰਸਤਾ ਲੱਗਦਾ ਹੈ ਜੀ। ਜਿੱਥੋਂ ਆਪਾਂ ਇਸ ਟਾਈਮ ਖੜੇ ਆ ਨਾ, ਇੱਥੋਂ ਲੈ ਤੇ ਤਕਰੀਬਨ 1.5 ਤੋਂ 1.75 ਕਿਲੋਮੀਟਰ ਬਣਦੀ ਹੈ ਪੁਲ, ਜਿਹੜਾ ਕਾਂ ਵਾਲੇ ਪੱਤਣ ਵੱਜਦਾ ਹੈ। ਟੋਟਲ ਹੀ ਰਸਤਾ ਏਦਾਂ ਹੀ ਹੈ। ਉਹ ਜਾਣੀ ਕਿ ਇਹ ਥੋੜਾ ਜਿਹਾ ਟੁੱਟ ਚੁੱਕਿਆ ਹੈ, ਉੱਥੇ ਪੱਥਰ ਪਟੀਚ ਕੇ ਕਈਆਂ ਦੇ ਮੋਟਰਸਾਈਕਲਾਂ ਦੇ ਪੈਂਚਰ, ਕਈਆਂ ਦੀ ਗੱਡੀਆਂ ਟੁੱਟ ਰਹੀਆਂ ਨੇ ਜਿਹੜੇ ਆਂਦੇ ਆ। ਨੁਕਸਾਨ ਤਕਰੀਬਨ ਸਾਰਿਆਂ ਦਾ ਹੀ ਹੈ ਜੀ।
ਉੱਥੇ ਕੋਈ ਮੁਰੰਮਤ ਸ਼ੁਰੂ ਕੀਤੀ ਗਈ?
ਨਾ, ਨਾ ਜੀ, ਇਹ ਤਾਂ ਨਾ ਦੇਖੋ ਜੀ, ਅਸੀਂ ਚਲੋ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਕੋਈ ਮੰਡੀ ਬੋਰਡ ਵਾਲਿਆਂ ਨੇ ਮਿੰਨਤ ਕੀਤੀ ਜੀ ਵੀ ਸਾਡਾ ਰਸਤਾ ਚਲਾਓ, ਜੋ ਕੱਲ ਨੂੰ ਕੋਈ ਬਿਮਾਰ ਹੁੰਦਾ ਹੈ ਤਾਂ ਉਹਨੂੰ ਅਸੀਂ Fazilka ਤੱਕ ਤਾਂ ਲਿਜਾ ਸਕੀਏ। ਉਹ ਵੀ ਅਸੀਂ ਨਹੀਂ ਮੰਨ ਕੇ ਚਲੋ ਆਪਣਾ, ਸਾਡਾ ਪਿੰਡ ਵੀ ਤਕਰੀਬਨ ਉਹ ਦਿਨ ਇੱਕ ਸਾਡੇ ਪਿੰਡ ਲੇਡੀਜ਼ ਢਿੱਲੀ ਹੋਈ ਸੀਗੀ, ਉਹ ਜੋ ਇਧਰੋਂ ਟੱਪਦੇ ਸੀ ਇੱਧਰ ਵਾਲੇ ਗਾਲੀ ਕੱਢਦੇ, ਜੋ ਇਧਰੋਂ ਟੱਪਦੇ ਸੀ ਤੇ ਇੱਧਰ ਵਾਲੇ ਗਾਲੀ ਕੱਢਦੇ ਸੀ। ਉਹਦੇ ਕਾਰਨ ਸਾਡੇ ਪਿੰਡ ਵਾਲੇ ਇਕਜੁੱਟ ਹੋ ਕੇ ਲੱਗੇ ਨਾਲ ਮੰਡੀ ਬੋਰਡ ਵਾਲਿਆਂ ਦੇ, ਜਿਹੜਾ ਇਹ ਸਾਡੇ ਪਿੰਡ ਵਾਲਿਆਂ ਨੇ ਸਹਿਯੋਗ ਨਾਲ ਸੜਕ ਤਿਆਰ ਕਰਵਾਈ। ਦੇਖੋ ਜੀ, ਹੁਣ ਮੰਨ ਕੇ ਚੱਲ ਜੋ ਉਹਨਾਂ ਦੀ ਜ਼ਮੀਨ ਹੈਗੀ, ਉਹ ਵੀ ਜ਼ਮੀਨ ਪੱਕਦੀ ਏ, ਜੇ ਉਧਰਲਿਆਂ ਦੀ ਹੈਗੀ, ਇਹਨਾਂ ਦੀ ਪੱਕਦੀ ਏ, ਦੋਨਾਂ ਘਰਾਂ ਦੇ। ਦੇਖੋ ਜੀ, ਹੁਣ ਮੰਨ ਕੇ ਚੱਲ ਜੋ ਆਪਾਂ ਸੜਕਾਂ ਤੇ ਜੋ ਹੜ੍ਹਾਂ ਤੇ ਆਈਏ ਨਾ, ਸਰਕਾਰਾਂ ਨੂੰ ਮੰਨ ਕੇ ਚੱਲ ਵੀ ਪ੍ਰੋਪਰ ਕੰਮ ਕਰਨਾ ਚਾਹੀਦਾ, ਸਿੱਖਿਆ ਲੈਣੀ ਚਾਹੀਦੀ ਦੁਬਈ ਵਾਲਿਆਂ ਕੋਲੋਂ।
ਹੜ੍ਹ 2024 ਵਿੱਚ ਦੁਬਈ ਵਿੱਚ ਆਇਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਇਹੋ ਜਿਹਾ ਪ੍ਰੋਜੈਕਟ ਲਾ ਦਿੱਤਾ, ਬਣਾ ਦਿੱਤੇ ਜਿਹੜੇ ਆਉਣ ਵਾਲੇ ਸਮੇਂ 'ਚ ਹੜ੍ਹ ਨਾ ਆਵੇ। ਸਰਕਾਰ ਹੈ ਜਿਹੜਾ ਆਪਣੇ ਭਾਰਤ ਸਰਕਾਰ ਹੈ ਔਰ ਸਟੇਟ ਸਰਕਾਰ, ਦੋਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਏ। ਹੁਣ ਸੰਨ 1955 ਤੋਂ ਲੈ ਤੇ ਅੱਜ ਤੱਕ ਲਗਭਗ ਸਾਰੇ ਸਟੇਟ, ਕੋਈ ਹਿਮਾਚਲ ਨਹੀਂ ਬਚਿਆ, ਕੋਈ ਪੰਜਾਬ ਨਹੀਂ ਬਚਿਆ, ਕੋਈ ਯੂਪੀ ਨਹੀਂ ਬਚਦੀ, ਹਰੇਕ ਸਟੇਟ 'ਚ ਹੜ੍ਹ ਆਉਂਦੇ ਨੇ। ਉਹਨਾਂ ਨੂੰ ਸਰਕਾਰਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਹੜ੍ਹ ਨਾ ਆਵਣ। ਇੱਕ ਵਾਰੀ ਦੁਬਈ 'ਚ ਹੜ੍ਹ ਆਇਆ ਸੀ 24 'ਚ, ਹੁਣ ਉਹਨਾਂ ਨੇ ਇਹੋ ਜਿਹਾ ਬੰਦੋਬਸਤ ਕੀਤਾ, ਦੁਬਾਰਾ ਹੜ੍ਹ ਨਾ ਆਇਆ। ਜੋ ਆਏ, ਪਾਣੀ ਆਏ, ਸਿੱਧਾ ਸਮੁੰਦਰ 'ਚ ਚਲਾ ਜਾਵੇ। ਉਸ ਤਰ੍ਹਾਂ ਦੀ ਇਹਨਾਂ ਦੋਨਾਂ ਸਰਕਾਰਾਂ ਨੂੰ, ਸਟੇਟ ਨੂੰ ਵੀ ਔਰ ਭਾਰਤ ਸਰਕਾਰ ਨੂੰ ਵੀ, ਉਹਨਾਂ ਕੋਲ ਸਿੱਖਿਆ ਲੈ ਕੇ ਕੰਮ ਕਰਨਾ ਚਾਹੀਦਾ ਹੈ। ਮੈਂ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ, ਇੱਕ ਇੱਕ ਰੁਪਈਏ, ਇੱਕ ਵਾਰ ਰੁਪਈਆ ਲਾਓ, ਦੁਬਾਰਾ ਰੁਪਈਆ ਨਾ ਲਾਓ। ਤੇ ਆਨੇ ਵੀ ਸਾਡਾ ਜਲਦ ਤੋਂ ਜਲਦ, ਜਿੰਨਾ ਸਰਕਾਰ ਕੋਲ ਜਲਦ ਹੋ ਸਕੇ, ਓਨਾ ਸਾਡੀ ਸੜਕ ਬਣ ਸਕੇ, ਜਿਹਦੇ ਨਾਲ ਸਾਡੇ ਬੱਚੇ ਵੀ ਸਕੂਲ ਆਉਣ। ਅੱਜ ਸਾਡੇ 1.5 ਤੋਂ 2 ਮਹੀਨੇ ਹੋ ਗਏ, ਸਾਡੇ ਬੱਚੇ ਸਕੂਲੇ ਨਹੀਂ ਗਏ। ਸੜਕਾਂ ਟੁੱਟੀਆਂ ਹੋਈਆਂ ਨੇ, ਲਾਈਨਾਂ ਆਉਂਦੀਆਂ ਨਹੀਂ ਜੀ, ਪੜ੍ਹਾਈ ਗੁੱਲ ਹੋ ਰਹੀ ਹੈ। ਜਲਦ ਤੋਂ ਜਲਦ ਸਰਕਾਰ ਦੇ ਮੰਗ ਅੱਗੇ ਕਰਦੇ ਆ ਕਿ ਸੜਕ ਬਣਾ ਕੇ ਇਹਨੂੰ ਪੱਕਾ ਵਧੀਆ ਬਣਾਈ ਜਾਵੇ, ਜਿਹਦੇ ਨਾਲ ਸਾਡੇ ਬੱਚੇ ਵੀ ਜਾ ਸਕਣ ਸਕੂਲੇ। ਔਰ ਇੱਧਰ ਮੰਡੀ ਬੋਰਡ ਵੀ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਵੇਂ ਹੁਣ ਸੁਸਾਇਟੀ ਹੈਗੀ, ਖਾਦਾਂ ਆਉਂਦੀਆਂ ਨੇ ਜਾਂ ਮੰਡੀ ਬੋਰਡ ਦੇ ਕੰਮ ਕਈ ਹੁੰਦੇ ਨੇ, ਉਹ ਕੰਮ ਹੋ ਸਕਣ।